ਸਾਡਾ ਕੰਮ ਜਿੰਨਾ ਵੀ ਵਰਕ, ਚਾਹੇ ਉਹ ਬੱਸਾਂ ਦਾ, ਚਾਹੇ ਉਹ ਕੋਈ ਬਿਲਡਿੰਗ ਦਾ, ਚਾਹੇ ਬੱਚੇ ਦੀ ਸਿਕਿਉਰਿਟੀ ਹੈ, ਉਹ ਸਾਰੇ ਸਾਡੀ ਜ਼ਿੰਮੇਵਾਰੀ। ਮੇਰੇ ਅੰਡਰ ਦੋ ਸਿਕਿਉਰਿਟੀ ਗਾਰਡ ਹੈ, ਜਿਹੜੇ ਗੇਟ ਤੇ ਕੋਈ ਵੀ ਐਂਟਰੀ, ਮਤਲਬ ਬੱਚਾ ਬਾਹਰ ਜਾਂਦਾ ਜਾਂ ਬੱਚੇ ਨੂੰ ਮਿਲਣ ਕੋਈ ਆਉਂਦਾ, ਤੇ ਬਿਨਾਂ ਸਬੂਤ ਤੋਂ ਅਸੀਂ ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਹਾਂ, ਨਾ ਅੰਦਰ ਆਉਣ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਵਿਸ਼ੇਸ਼ ਤੌਰ 'ਤੇ ਜਿਹੜੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ, ਉਹਨਾਂ ਦਾ ਸਕੂਲ ਦੇ ਪ੍ਰਬੰਧਨ ਦੇ ਵਿੱਚ ਬਹੁਤ ਹੀ ਸਹਿਯੋਗ ਹੈ। ਕੈਂਪਸ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਜਿੱਥੇ ਵੀ ਕੋਈ ਇਨਫਰਾਸਟਰਕਚਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਕੋਈ ਬਿਲਡਿੰਗ ਦੀ ਨਵੀਂ ਉਸਾਰੀ ਚੱਲ ਰਹੀ ਹੁੰਦੀ ਹੈ ਜਾਂ ਰਿਪੇਅਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਤਾਂ ਕੈਂਪਸ ਮੈਨੇਜਰ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਬਹੁਤ ਵਧੀਆ ਨੇਪਰੇ ਚੜ੍ਹਦੇ ਹਨ। ਇਸ ਦੇ ਨਾਲ ਹੀ ਸਾਡੇ ਸਕੂਲ ਮੁਖੀਆਂ ਅਤੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਭਾਰ ਬਹੁਤ ਜ਼ਿਆਦਾ ਘਟਿਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਬਾਕੀ ਕੰਮ ਸਾਰਾ ਕੈਂਪਸ ਮੈਨੇਜਰ ਦਾ ਕੰਮ ਹੈ, ਉਹ ਆਪਣਾ ਦੇਖਦੇ ਰਹਿਣ।
ਨਾਰੀ ਸ਼ਕਤੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ।
ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਜਿਹੜੇ ਪਹੁੰਚ ਪੰਜਾਬ ਦੇ ਵਿੱਚ ਆਏ ਹੋਏ ਨੇ ਤੇ ਉਹਦੇ ਸਬੰਧ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਹਰ ਪਿੰਡ-ਪਿੰਡ ਜਾ ਕੇ ਜੋ ਹੈ ਰਾਸ਼ਨ ਸਮੱਗਰੀ ਕਿਹੜੀ ਪਹੁੰਚਾਈ ਜਾ ਰਹੀ ਹੈ। ਤੇ ਉੱਥੇ ਪੰਜਾਬ ਦੇ ਸੀਐਮ ਵੱਲੋਂ ਵੀ ਕਿਹੜਾ ਚੋਪਰ ਹੈ, ਉਹ ਪਠਾਨਕੋਟ ਦੇ ਜੋ ਲਾਗੇ ਛਾਗੇ ਪਿੰਡਾਂ ਦੇ ਵਿੱਚ ਲੋਕ ਨਹੀਂ ਪਹੁੰਚ ਸਕਦੇ, ਉਸ ਚੋਪਰ ਦੇ ਥਾਂ ਕਿਹੜੀ ਸਮੱਗਰੀ ਪਹੁੰਚਾਈ ਜਾ ਰਹੀ ਹੈ। ਤੇ ਉੱਥੇ ਅੱਜ ਡਾਕਟਰ ਸਾਡੇ ਨਾਲ ਮੈਮ ਹੈ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਅੱਜ ਤੋਂ ਮਹਿਲਾ ਵਿੰਗ ਕਿਹੜੀ ਇਕੱਠੀ ਹੋ ਕੇ ਸੁਲਤਾਨਪੁਰ ਲੋਧੀ ਦੇ ਏਰੀਆ ਦੇ ਵਿੱਚ ਜਾ ਰਹੀ ਹੈ, ਲੋਕਾਂ ਨੂੰ ਕਿੱਥੇ ਨਹੀਂ ਸਮੱਗਰੀ ਮਿਲ ਰਹੀ ਉਸ ਜਗ੍ਹਾ ਤੇ ਤੁਸੀਂ ਪਹੁੰਚ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ, ਇਹਨਾਂ ਸੱਤੋਂ ਜ਼ਿਲ੍ਹਿਆਂ ਦੀਆਂ ਔਰ ਜਿਹੜੀਆਂ ਵੀ ਭੈਣਾਂ ਨੂੰ ਜ਼ਰੂਰਤ ਹੈਗੀ ਹੈ, ਕਿ ਸਾਡੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਸਾਡੀ ਇੱਕ ਇੱਕ ਭੈਣ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਤੁਹਾਨੂੰ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਤੁਹਾਡੇ ਘਰ ਦੇ ਚੁੱਲ੍ਹੇ ਤੋਂ ਲੈ ਕੇ ਤੁਹਾਡੀ ਰਸੋਈ ਖਾਲੀ ਵੀ ਨਹੀਂ ਖਾਲੀ ਰਹਿਣ ਦੇਵਾਂਗੇ ਔਰ ਤੁਹਾਡਾ ਪਰਸਨਲ ਹਾਈਜੀਨ ਦਾ ਧਿਆਨ ਰੱਖਦੇ ਹੋਏ ਸਾਰੀ ਸਮੱਗਰੀ ਜਿਹੜੀ ਹੈਗੀ ਆ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ ਜ਼ਰੂਰਤ ਹੈਗੀ ਹੈ ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਅੱਜ ਵੀ ਖੜੇ ਆ ਤੇ ਖੜੇ ਰਵਾਂਗੇ। ਔਰ ਅਸੀਂ ਪੰਜਾਬੀ ਤਾਂ ਜੀ ਸੇਵਾ ਲਈ ਜਾਣੇ ਜਾਂਦੇ ਹਾਂ। ਅਸੀਂ ਸਾਰੇ ਜਾਣੇ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਕੋਈ ਦਿੱਕਤ ਹੁੰਦੀ ਹੈ ਤੇ ਪੰਜਾਬੀ ਪਹੁੰਚ ਜਾਂਦੇ ਆ। ਅੱਜ ਤਾਂ ਸਾਡੇ ਪੰਜਾਬ ਦੇ ਵਿੱਚ ਹੀ ਜਿਹੜੀ ਹੈਗੀ ਹੈ ਕੁਦਰਤੀ ਆਫਤ ਆਈ ਹੈ। ਸੋ ਅਸੀਂ ਸਾਰੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ, ਸਾਰੇ ਵਲੰਟੀਅਰ, ਸਾਡੇ ਸਾਰੇ ਵਿੰਗਸ ਜਿਹੜੇ ਹੈਗੇ ਆ, ਲੀਡਰਸ਼ਿਪ ਸਾਡੇ ਪੰਜਾਬੀਆਂ ਦੇ ਲਈ, ਇਹਨਾਂ ਦੀ ਸੇਵਾ ਦੇ ਲਈ ਹਮੇਸ਼ਾ ਹਾਜ਼ਰ ਹੈ। ਇਹਨਾਂ ਲੋਕਾਂ ਦੇ ਸਦਕੇ ਹੀ ਅਸੀਂ ਵਿਧਾਨ ਸਭਾ ਪਹੁੰਚੇ ਹਾਂ ਤੇ ਹੁਣ ਇਹਨਾਂ ਦੇ ਸਾਡਾ ਫਰਜ਼ ਬਣਦਾ ਕਿ ਇਹਨਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਰਹੀਏ।
ਸਿਰਫ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਤੁਸੀਂ ਮਹਿਲਾ ਵਿੰਗ ਪਹੁੰਚੇ ਜਾਂ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ?
ਆਪਣੇ ਜਿਹੜੇ ਜ਼ਿਆਦਾ ਅਫੈਕਟਡ ਹੈਗੇ ਆ ਜੀ, ਉਹ 7 ਜ਼ਿਲ੍ਹੇ ਹੈ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਾਜ਼ਿਲਕਾ ਔਰ ਹੁਸ਼ਿਆਰਪੁਰ, ਫਿਰੋਜ਼ਪੁਰ, ਇਹ ਜ਼ਿਲ੍ਹੇ ਆਉਂਦੇ ਆ, ਸੁਲਤਾਨਪੁਰ ਲੋਧੀ। ਬਾਕੀ ਹੋਰ ਜਿਹੜੇ ਜ਼ਿਲ੍ਹੇ ਆ, ਉੱਥੇ ਭਾਰੀ ਬਾਰਿਸ਼ ਕਰਕੇ ਥੋੜ੍ਹਾ ਨੁਕਸਾਨ ਹੋਇਆ ਉੱਥੇ ਵੀ ਫਸਲਾਂ ਦਾ। ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਭੈਣਾਂ, ਜਿਸ ਤਰ੍ਹਾਂ ਬਠਿੰਡਾ, ਮਾਨਸਾ ਵਾਲੀ ਸਾਈਡ ਦਿੱਕਤ ਆਈ ਹੈ, ਉੱਥੇ ਸਾਡੀ ਉੱਥੋਂ ਦੀ ਮਹਿਲਾ ਵਿੰਗ ਅੱਜ ਪਹੁੰਚ ਕਰ ਰਹੀ ਹੈ। ਕੱਲ੍ਹ ਤੋਂ ਉਹ ਫੀਲਡ ਦੇ ਵਿੱਚ ਚਲੇ ਗਏ ਸੀਗੇ ਸਾਰੇ ਜਾਣੇ। ਅੱਜ ਅਸੀਂ ਸੁਲਤਾਨਪੁਰ ਲੋਧੀ ਤੋਂ ਜਿਹੜਾ ਸਟਾਰਟ ਕਰਕੇ ਕੱਲ੍ਹ ਨੂੰ ਇਹ ਬਾਕੀ ਦੇ ਸਾਰੇ 6 ਜ਼ਿਲ੍ਹਿਆਂ ਦੇ ਵਿੱਚ ਇੱਦਾਂ ਦੇ ਕੈਂਪ ਲਗਾਉਣ ਜਾ ਰਹੇ ਹਾਂ। ਅੱਜ ਮੇਰੀਆਂ ਤਕਰੀਬਨ ਮੈਨੂੰ ਲੱਗਦਾ 100 ਮਹਿਲਾਵਾਂ ਅਸੀਂ ਜਿਹੜੀਆਂ ਸੁਲਤਾਨਪੁਰ ਲੋਧੀ ਜਾਵਾਂਗੇ। ਬਾਕੀ ਜਿਹੜਾ ਭੋਆ ਵਾਲੀ ਸਾਈਡ ਹੋ ਗਿਆ ਜੀ, ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਉੱਥੋਂ ਦੀ ਮਹਿਲਾ ਵਿੰਗ ਉੱਥੇ ਅੱਜ ਲੱਗੀ ਹੋਈ ਹੈ ਜੀ, ਉਹਨਾਂ ਨੂੰ ਅਸੀਂ ਇੱਧਰ ਨਹੀਂ ਬੁਲਾਇਆ ਹੈਗਾ। ਸੋ ਸਾਰੀਆਂ ਸਾਡੀਆਂ ਮਹਿਲਾਵਾਂ ਜਿੱਥੇ ਜਿੱਥੇ ਦਿੱਕਤ ਆਈ ਆ, ਉਹਨਾਂ ਨੂੰ ਕਹਿ ਦਿੱਤਾ ਗਿਆ ਸੀਗਾ ਕਿ ਤੁਸੀਂ ਆਪਣੇ ਡਿਸਟ੍ਰਿਕਟਸ ਦੇਖੋ। ਬਾਕੀ ਅਸੀਂ ਸਾਰੇ ਜਿਹੜੇ ਹੈਗੇ ਆ ਇੱਥੇ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ ਜੀ।
ਜ਼ਿਆਦਾ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ, ਉਸ ਦੇ ਲਈ ਤੁਹਾਡੇ ਲਈ ਪਹਿਲ ਕੀ ਕੀਤੀ ਜਾ ਰਹੀ ਹੈ? ਇੰਨੀ ਮਹਿਲਾ ਇਕੱਠੀਆਂ ਹੋ ਕੇ ਜਾ ਰਹੀਆਂ, ਕੀ ਇਹ ਹੜ੍ਹਾਂ ਦੇ ਵਿੱਚ ਜਾਣਗੇ, ਉਹਨਾਂ ਦੇ ਘਰਾਂ ਦੇ ਤੱਕ ਪਹੁੰਚ?
ਬਿਲਕੁਲ ਜੀ, ਉਹਨਾਂ ਦੇ ਘਰਾਂ ਤੱਕ ਪਹੁੰਚ ਕਰਾਂਗੇ। ਬਹੁਤ ਸਾਰੀ ਵਾਇਰਲ ਇਨਫੈਕਸ਼ਨਸ ਜਿਹੜੀਆਂ ਹੈਗੀਆਂ ਨੇ ਇਸ ਟਾਈਮ ਤੇ ਬੱਚਿਆਂ ਤੇ ਮਹਿਲਾਵਾਂ ਨੂੰ ਹੋ ਰਹੀਆਂ ਨੇ, ਹੋ ਜਾਂਦੀਆਂ ਨੇ। ਉਸ ਦੇ ਲਈ ਅਸੀਂ ਜਿਹੜਾ ਹੈਗਾ, ਕਈ ਵਾਰ ਭੈਣਾਂ ਸ਼ਰਮਾ ਜਾਂਦੀਆਂ ਨੇ, ਨਹੀਂ ਦੱਸਦੀਆਂ ਮੇਲ ਡਾਕਟਰਸ ਨੂੰ। ਇਸੇ ਕਰਕੇ ਅਸੀਂ ਸਾਰੇ ਆਏ ਹਾਂ ਕਿ ਉਹਨਾਂ ਦੀ ਹਰ ਜਿਹੜੀ ਉਹਨਾਂ ਦੀ ਸੁਣ ਕੇ, ਉਹਨਾਂ ਦਾ ਦੁੱਖ ਸੁਣ ਕੇ ਅਸੀਂ ਉਹ ਕੋਸ਼ਿਸ਼ ਕਰੀਏ ਕਿ ਉਹਨੂੰ ਸੋਲਵ ਕੀਤਾ ਜਾਵੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਘਰ ਦੀ ਪੀਣ ਵਾਲੇ ਪਾਣੀ ਤੋਂ ਲੈ ਕੇ ਘਰ ਦੀ ਸਮੱਗਰੀ ਔਰ ਬਾਕੀ ਸਾਰਾ ਸਮਾਨ ਜਿਹੜਾ ਹੈਗਾ, ਸਾਡੇ ਵੱਲੋਂ ਕੋਸ਼ਿਸ਼ ਆ ਕਿ ਉਹਨਾਂ ਤੱਕ, ਇੱਕ ਇੱਕ ਭੈਣ ਤੱਕ ਜੋ ਜ਼ਰੂਰਤਮੰਦ ਹੈਗੀ ਆ, ਉਹਦੇ ਤੱਕ ਪਹੁੰਚਾਇਆ ਜਾਵੇ।
ਪੰਜਾਬ ਦੇ ਸੀਐਮ ਸਾਹਿਬ ਵੱਲੋਂ ਵੀ ਕੱਲ ਆਪਣਾ ਚੋਪਰ ਉਸ ਜਗ੍ਹਾ ਤੇ ਗੁਰਦਾਸਪੁਰ ਹੋ ਕੇ ਉਹਨਾਂ ਨੇ ਕਿਹਾ ਕਿਹੜੀ ਚੀਜ਼ ਹੈ, ਚੋਪਰ ਇੱਥੇ ਰਹੇਗਾ, ਸਾਰੇ ਕਿੱਥੇ ਨਹੀਂ ਪਹੁੰਚ ਸਕਦੀ ਉਹ ਸਮੱਗਰੀ।
ਬਿਲਕੁਲ ਜੀ, ਦੇਖੋ, ਇਹਨਾਂ ਪੰਜਾਬੀਆਂ ਨੇ, ਸਾਡੇ ਵੀਰਾਂ ਭੈਣਾਂ ਨੇ ਹੀ ਸਾਨੂੰ ਵਿਧਾਨ ਸਭਾ ਪਹੁੰਚਾਇਆ, ਸਰਕਾਰ ਬਣਾਈ। ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤਾਂ ਹਮੇਸ਼ਾ ਕਹਿੰਦੇ ਆ ਕਿ ਲੋਕਾਂ ਦਾ ਪੈਸਾ ਤੇ ਲੋਕ, ਇਹ ਜਿਹੜਾ ਸਾਡਾ ਖਜ਼ਾਨਾ ਸਰਕਾਰ ਦਾ, ਇਹ ਹਮੇਸ਼ਾ ਸਾਡੇ ਲੋਕਾਂ ਦੇ ਲਈ ਖੁੱਲ੍ਹਾ। ਔਰ ਕੱਲ੍ਹ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਆਪਣਾ ਚੌਪਰ ਜਿਹੜਾ ਉਹਨਾਂ ਨੇ ਜਿੱਥੇ ਸਾਡੇ ਬੱਚੇ ਫਸੇ ਹੋਏ ਸੀ, ਜਿੱਥੇ ਸਾਡੀਆਂ ਮਹਿਲਾਵਾਂ ਫਸੀਆਂ ਹੋਈਆਂ ਸੀ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਦਿੱਤਾ। ਔਰ ਮੈਂ ਕਹਿੰਦੀ ਹਾਂ, ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਸ ਨੇ ਪੂਰੇ ਦੇਸ਼ ਦੀ ਰਾਜਨੀਤੀ ਨੂੰ ਬਦਲ ਕੇ ਰੱਖ ਦਿੱਤਾ। ਅੱਜ ਸਭ ਨੂੰ ਉਹਨਾਂ ਦੇ ਅਧਿਕਾਰ ਅਗਰ ਸਵਾਲ ਪੁੱਛਣ ਲਗਾਇਆ ਤੇ ਆਮ ਆਦਮੀ ਪਾਰਟੀ ਨੇ ਲਗਾਇਆ ਹੈਗਾ ਸਭ ਨੂੰ। ਔਰ ਹਮੇਸ਼ਾ ਅਸੀਂ ਸਾਡੇ ਸੀਐਮ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਅਸੀਂ ਸਾਰੇ ਜਿਹੜੇ ਹੈਗੇ ਆ ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਆਮ ਘਰਾਂ ਦੇ ਬੱਚੇ ਹਾਂ ਔਰ ਹਮੇਸ਼ਾ ਆਪਣੇ ਆਮ ਘਰਾਂ ਦੇ ਲੋਕਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਆਪਣੀਆਂ ਵੀਰਾਂ ਭੈਣਾਂ ਦੀ ਸੇਵਾ ਦੇ ਵਿੱਚ।
ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਜੋ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਅੱਜ ਜਲੰਧਰ ਤੋਂ ਸੁਲਤਾਨਪੁਰ ਲੋਧੀ ਤੋਂ ਇਹ ਸ਼ੁਰੂਆਤ ਕੀਤੀ ਹੈ। ਅਲੱਗ-ਅਲੱਗ ਘਰਾਂ ਦੇ ਵਿੱਚ ਜਾਣਗੇ, ਕਿੱਥੇ ਲੋਕਾਂ ਨੂੰ ਪਾਣੀ ਦੇ ਨਾਲ ਹੜ੍ਹ ਪਹੁੰਚੇ ਹੋਏ ਆਏ ਹੋਏ ਨੇ ਤੇ ਉੱਥੇ ਕਿਹੜੀ ਸਮੱਗਰੀ ਪਹੁੰਚਾਈ ਜਾਏਗੀ, ਹੋਰ ਕਿਹੜੀ ਜ਼ਰੂਰੀ ਚੀਜ਼ਾਂ ਉਹ ਉਹਨਾਂ ਨੂੰ ਪਹੁੰਚਾਇਆ ਜਾਣਗੀਆਂ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮਹਿਲਾ ਵਿੰਗ ਕਿਹੜੀ ਆਮ ਆਦਮੀ ਪਾਰਟੀ ਵੱਲੋਂ ਪਹੁੰਚ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।